ਇੱਕ ਕਮਰੇ ਦੇ ਵਿੱਚ ਬੰਦ ਇੱਕ ਬੇਟੀ ਵੱਲੋਂ ਮਾਂ ਨੂੰ ਫੋਨ ਕੀਤਾ ਜਾਂਦਾ ਤੇ ਕਹਿੰਦੀ ਹੈ ਕਿ ਮਾਂ, ਮੈਨੂੰ ਮੇਰੀ ਸੱਸ ਨੇ ਕੁਝ ਪਿਲਾਤਾ, ਸ਼ਾਇਦ ਕੋਈ ਜ਼ਹਿਰ ਵਗੈਰਾ। ਉਸਨੇ ਮੈਨੂੰ ਕੋਲਡ ਡਰਿੰਕ ਦਿੱਤੀ ਸੀ, ਮੈਂ ਪੀਤੀ, ਉਸ ਦੇ ਬਾਅਦ ਮੇਰੀ ਤਬੀਅਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਆ। ਹੌਲੀ ਹੌਲੀ ਮੇਰੇ ਹੱਥ ਪੈਰ ਕੰਮ ਕਰਨੇ ਬੰਦ ਕਰਦੇ ਜਾ ਰਹੇ ਨੇ ਤੇ ਹੁਣ ਉਲਟੀਆਂ ਵੀ ਆ ਰਹੀਆਂ ਨੇ ਤੇ ਤਬੀਅਤ ਲਗਾਤਾਰ ਵਿਗੜਦੀ ਜਾ ਰਹੀ ਆ। ਮੇਰੀ ਸੱਸ ਨੇ ਮੇਰੇ ਰੂਮ ਦਾ ਦਰਵਾਜ਼ਾ ਵੀ ਬਾਹਰ ਤੋਂ ਬੰਦ ਕਰ ਦਿੱਤਾ ਹੈ ਤੇ ਹੁਣ ਖੁੱਲ ਵੀ ਨਹੀਂ ਰਿਹਾ। ਤਾਂ ਤੁਰੰਤ ਹੀ ਉਸ ਲੜਕੀ ਦੀ ਮਾਂ ਵੱਲੋਂ ਬੇਟੀ ਦੀ ਸੱਸ ਨੂੰ ਕਾਲ ਕੀਤਾ ਜਾਂਦਾ ਤੇ ਸੱਸ ਨੂੰ ਕਿਹਾ ਜਾਂਦਾ ਕਿ ਤੁਸੀਂ ਮੇਰੀ ਬੇਟੀ ਨੂੰ ਕੀ ਪਿਆਤਾ, ਪਰ ਚੱਲੋ ਹੁਣ ਉਸ ਨੂੰ ਹਸਪੀਟਲ ਤਾਂ ਲੈ ਜਾਓ। ਅੱਗੋਂ ਸੱਸ ਵੱਲੋਂ ਰਿਪਲਾਈ ਦਿੱਤਾ ਜਾਂਦਾ ਕਿ ਹੁਣ ਤਾਂ ਰਾਤ ਦੇ ਬਾਰਾਂ ਵੱਜ ਗਏ, ਕਿਹੜਾ ਹਸਪੀਟਲ ਖੁੱਲਾ ਹੋਣਾ? ਮਾਂ ਵੱਲੋਂ ਕਿਹਾ ਜਾਂਦਾ ਕਿ ਹਸਪੀਟਲ ਦੀ ਸਰਵਿਸ ਤਾਂ ਚੌਵੀ ਬਾਈ ਸੱਤ ਹੁੰਦੀ ਆ, ਤੁਸੀਂ ਲੈ ਕੇ ਕਿਉਂ ਨਹੀਂ ਜਾ ਰਹੇ? ਫਿਰ ਸੱਸ ਵੱਲੋਂ ਕਿਹਾ ਜਾਂਦਾ ਕਿ ਜਿਸ ਰੂਮ 'ਚ ਤੁਹਾਡੀ ਬੇਟੀ ਆ, ਉਸ ਰੂਮ ਦਾ ਦਰਵਾਜ਼ਾ ਲੌਕਡ ਆ ਤੇ ਚਾਬੀ ਸਾਡੇ ਤੋਂ ਗਵਾਚ ਗਈ, ਹੁਣ ਜੇ ਉਸ ਨੂੰ ਹਸਪੀਟਲ ਲੈ ਕੇ ਜਾਣਾ ਤਾਂ ਤਾਲਾ ਤੋੜਨਾ ਪਊਗਾ। ਇਸ ਤੇ ਮਾਂ ਕਹਿੰਦੀ ਆ ਕਿ ਕਿੰਨੇ ਕੁ ਦਾ ਹੋਊ ਚੰਦਾ, ਢਾਈ ਸੌ, ਤਿੰਨ ਸੌ, ਇੱਕ ਹਜ਼ਾਰ ਦਾ ਤੋੜ ਦੋ, ਕਿ ਉਸ ਦੀ ਕੀਮਤ ਮੇਰੀ ਬੇਟੀ ਦੀ ਜ਼ਿੰਦਗੀ ਤੋਂ ਵੀ ਜ਼ਿਆਦਾ। ਪਰ ਇਸ ਤੋਂ ਬਾਅਦ ਵੀ ਸਹੁਰੇ ਪਰਿਵਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਜਾਂਦੀ ਤੇ ਫੋਨ ਕੱਟ ਦਿੱਤਾ ਜਾਂਦਾ ਤੇ ਉਹ ਲੜਕੀ ਕਮਰੇ ਦੇ ਅੰਦਰ ਹੀ ਤੜਪਦੀ ਰਹਿੰਦੀ ਹੈ ਕਾਫੀ ਲੰਬੇ ਸਮੇਂ ਤੱਕ। ਪਹਿਲਾਂ ਵੀ ਉਹ ਦਰਦ ਦੇ ਵਿੱਚ ਸੀ ਤੇ ਹੁਣ ਲਗਾਤਾਰ ਦਰਦ ਦੇ ਨਾਲ ਕੁਰਹਾ ਰਹੀ ਸੀ। ਦੂਸਰੇ ਪਾਸੇ ਉਸਦੇ ਪੇਕੇ ਪਰਿਵਾਰ ਵਾਲੇ ਕਾਫੀ ਦੂਰ ਰਹਿੰਦੇ ਸੀ। ਉਹਨਾਂ ਵੱਲੋਂ ਗਵਾਲੀਅਰ ਦੇ ਵਿੱਚ ਹੀ ਆਪਦੇ ਇੱਕ ਰਿਸ਼ਤੇਦਾਰ ਨੂੰ ਫੋਨ ਕੀਤਾ ਜਾਂਦਾ, ਜੋ ਕਿ ਅਸਲ ਦੇ ਵਿੱਚ ਉਸ ਲੜਕੀ ਦੇ ਦੂਰ ਦਾ ਮਾਮਾ ਸੀ, ਤੇ ਸਾਰੀ ਗੱਲ ਸਮਝਾਈ ਜਾਂਦੀ ਹੈ ਕਿ ਸਾਡੀ ਬੇਟੀ ਨੂੰ ਇਸ ਤਰੀਕੇ ਨਾਲ ਉਸਦੇ ਸਹੁਰੇ ਪਰਿਵਾਰ ਵੱਲੋਂ ਹੀ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ, ਉਸ ਨੂੰ ਕੁਝ ਖਵਾ ਦਿੱਤਾ ਗਿਆ ਹੈ ਤੇ ਹੁਣ ਦਰਵਾਜ਼ਾ ਖੋਲ ਕੇ ਉਸ ਨੂੰ ਹਸਪੀਟਲ ਵੀ ਨਹੀਂ ਲੈ ਕੇ ਜਾ ਰਹੇ। ਉਹ ਰਿਸ਼ਤੇਦਾਰ ਸੋਨਾਲੀ ਨਾਂ ਦੀ ਇਸ ਲੜਕੀ ਦੇ ਕੋਲ ਪਹੁੰਚਦੇ ਨੇ, ਪਰ ਫਿਰ ਵੀ ਪਰਿਵਾਰ ਉਹਨਾਂ ਨੂੰ ਉਸਦੇ ਦਰਵਾਜ਼ੇ ਦਾ ਤਾਲਾ ਨਹੀਂ ਤੋੜਨ ਦਿੰਦਾ। ਪਰ ਫਿਰ ਹੋਰ ਵੀ ਲੋਕ ਉੱਥੇ ਇਕੱਠਾ ਹੁੰਦੇ ਨੇ ਤੇ ਕਾਫੀ ਜੱਦੋ-ਜਹਿਦ ਤੋਂ ਬਾਅਦ ਤੇ ਕਾਫੀ ਲੋਕਾਂ ਦੇ ਇਕੱਠਾ ਹੋਣ ਤੋਂ ਬਾਅਦ ਕਮਰੇ ਦਾ ਦਰਵਾਜ਼ਾ ਤੋੜਿਆ ਜਾਂਦਾ ਤੇ ਸੋਨਾਲੀ ਨੂੰ ਬਾਹਰ ਕੱਢਿਆ ਜਾਂਦਾ। ਇਹ ਜੋ ਵੀਡੀਓ ਤੁਸੀਂ ਇਸ ਵਕਤ ਦੇਖ ਪਾ ਰਹੇ ਹੋ, ਇਹ ਉਸੇ ਵਕਤ ਦੀ ਆ ਜਦੋਂ ਰਿਸ਼ਤੇਦਾਰਾਂ ਵੱਲੋਂ ਇਸ ਕੁੜੀ ਨੂੰ ਬਾਹਰ ਲਿਜਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਉਹ ਹੌਲੀ-ਹੌਲੀ ਸੀੜੀਆਂ ਤੋਂ ਥੱਲੇ ਉਤਰ ਰਹੀ ਆ ਤੇ ਉਸ ਨੂੰ ਬਾਹਰ ਲਿਜਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਸਿੱਧਾ ਹਸਪੀਟਲ ਲੈ ਕੇ ਜਾਇਆ ਜਾਂਦਾ। ਪਰ ਹਸਪੀਟਲ ਦੇ ਵਿੱਚ ਲਿਜਾਣ ਤੋਂ ਬਾਅਦ ਉਹਦੀ ਹਾਲਤ ਹੋਰ ਵੀ ਜ਼ਿਆਦਾ ਕ੍ਰਿਟੀਕਲ ਹੋਣ ਲੱਗ ਗਈ ਤੇ ਇਸੇ ਤੋਂ ਬਾਅਦ ਉਸ ਹਸਪੀਟਲ ਦੇ ਵੱਲੋਂ ਸੋਨਾਲੀ ਨੂੰ ਦਿੱਲੀ ਦੇ ਗੰਗਾਰਾਮ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ। ਪਰ ਉਸਦੀ ਤਬੀਅਤ ਲਗਾਤਾਰ ਵਿਗੜਦੀ ਹੀ ਜਾ ਰਹੀ ਸੀ ਤੇ ਆਖਰਕਾਰ ਚਾਲੀ ਦਿਨ ਤੱਕ ਇਹ ਲੜਕੀ ਉਸੇ ਹਸਪੀਟਲ ਦੇ ਵਿੱਚ ਤੜਪਦੀ ਰਹਿੰਦੀ ਹੈ, ਆਪਣੇ ਉਸੇ ਦਰਦ ਦੇ ਵਿੱਚ ਰਹਿੰਦੀ ਹੈ ਤੇ ਉਹ ਠੀਕ ਨਹੀਂ ਹੋ ਪਾਉਂਦੀ ਤੇ ਆਖਰਕਾਰ ਇਸੇ ਦਰਦ ਦੇ ਵਿੱਚ ਹੀ ਉਸ ਲੜਕੀ ਵੱਲੋਂ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਜਾਂਦਾ, ਉਸ ਦੀ ਮੌਤ ਹੋ ਜਾਂਦੀ ਆ। ਇਸ ਤੋਂ ਬਾਅਦ ਕੀ ਹੁੰਦਾ, ਉਸ ਤੋਂ ਪਹਿਲਾਂ ਸੋਨਾਲੀ ਦੀ ਪਿਛਲੀ ਜ਼ਿੰਦਗੀ ਬਾਰੇ ਕੁਝ ਨਾ ਕੁਝ ਜਾਣ ਲੈਂਦੇ ਹਾਂ। ਦਰਅਸਲ ਸੋਨਾਲੀ ਸ਼ਰਮਾ ਪੜ੍ਹਾਈ ਦੇ ਵਿੱਚ ਕਾਫੀ ਤੇਜ਼ ਸੀ ਤੇ ਉਹ ਆਈਏਪੀਐਸ ਆਫੀਸਰ ਬਣਨਾ ਚਾਹੁੰਦੀ ਸੀ। ਸੋਨਾਲੀ ਭਿੰਡ ਜ਼ਿਲ੍ਹੇ ਦੀ ਰਹਿਣ ਵਾਲੀ ਸੀ ਤੇ ਉਸ ਦਾ ਵਿਆਹ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਚ ਅਦਿੱਤਿਆ ਸ਼ਰਮਾ ਨਾਂ ਦੇ ਇੱਕ ਲੜਕੇ ਦੇ ਨਾਲ ਕੀਤਾ ਜਾਂਦਾ ਤੇ ਦਹੇਜ ਦੇ ਵਿੱਚ ਚੌਦਾਂ ਲੱਖ ਪੰਜਾਹ ਹਜ਼ਾਰ ਰੁਪਏ ਦਿੱਤੇ ਜਾਂਦੇ ਨੇ ਤੇ ਵਿਆਹ ਹੁੰਦਾ। ਤਾਂ ਸੋਨਾਲੀ ਗਵਾਲੀਅਰ ਚ ਆਪਦੇ ਸਹੁਰੇ ਪਰਿਵਾਰ ਚ ਆਉਂਦੀ ਹੈ ਤੇ ਦੋ ਮਹੀਨੇ ਠੀਕ ਤਰੀਕੇ ਨਾਲ ਉਸਦੇ ਟੱਪਦੇ ਵੀ ਨੇ, ਪਰਿਵਾਰ ਦੇ ਨਾਲ ਉਹ ਚੰਗੀ ਤਰ੍ਹਾਂ ਦੇ ਨਾਲ ਵਿਚਰਦੀ ਵੀ ਆ। ਤੇ ਫਿਰ ਸਹੁਰੇ ਪਰਿਵਾਰ ਵੱਲੋਂ ਸੋਨਾਲੀ ਦੇ ਉੱਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਉਹ ਆਪਦੇ ਪੇਕੇ ਪਰਿਵਾਰ ਤੋਂ ਇੱਕ ਬੁਲਟ ਮੋਟਰਸਾਈਕਲ ਆਪਦੇ ਪਤੀ ਅਦਿੱਤਿਆ ਨੂੰ ਦਵਾਵੇ, ਉਸ ਨੂੰ ਗਿਫਟ ਦਵਾਵੇ। ਸ਼ੁਰੂਆਤ ਦੇ ਵਿੱਚ ਤਾਂ ਸਭ ਕੁਝ ਨਾਰਮਲ ਸੀ। ਸ਼ੁਰੂਆਤ ਦੇ ਵਿੱਚ ਉਸ ਦਾ ਦੁਆਰਾ ਸਿਰਫ ਬੁਲਟ ਮੋਟਰਸਾਈਕਲ ਮੰਗਿਆ ਹੀ ਜਾ ਰਿਹਾ ਸੀ, ਪਰ ਬਾਅਦ ਦੇ ਵਿੱਚ ਉਹਨਾਂ ਦੇ ਦੁਆਰਾ ਉਸ ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਉਸ ਦਾ ਪਤੀ, ਸਹੁਰਾ, ਸੱਸ ਤੇ ਨਣਦ ਸਭ ਵੱਲੋਂ ਇਸ ਨੂੰ ਲੈ ਕੇ ਸੋਨਾਲੀ ਨੂੰ ਟੌਰਚਰ ਕੀਤਾ ਜਾਣਾ ਵੀ ਸ਼ੁਰੂ ਕਰ ਦਿੱਤਾ ਗਿਆ ਸੀ। ਤੇ ਫਿਰ ਇੱਕ ਦਿਨ ਜਦੋਂ ਉਹ ਬੁਲਟ ਨਹੀਂ ਲੈ ਕੇ ਆਉਂਦੀ, ਉਹਦੇ ਵੱਲੋਂ ਸੱਸ ਤੇ ਸਹੁਰੇ ਨੂੰ ਕਿਹਾ ਜਾਂਦਾ ਕਿ ਮੈਂ ਆਪਦੇ ਪੇਕੇ ਪਰਿਵਾਰ ਨੂੰ ਇਹ ਬੁਲਟ ਨਹੀਂ ਲੈ ਕੇ ਆਵਾਂਗੀ, ਮੇਰਾ ਪਿਤਾ ਦਿਲ ਦਾ ਮਰੀਜ਼ ਆ। ਤਾਂ ਉਹਦੀ ਸੱਸ ਦੇ ਵੱਲੋਂ ਉਸ ਨੂੰ ਇੱਕ ਕੋਲਡ ਡਰਿੰਕ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਕੁਝ ਨਾ ਕੁਝ ਮਿਲਾਇਆ ਜਾਂਦਾ ਤੇ ਉਸ ਨੂੰ ਪਿਲਾ ਦਿੱਤਾ ਜਾਂਦਾ ਤੇ ਚਾਲੀ ਦਿਨ ਬਾਅਦ ਹਸਪੀਟਲ ਦੇ ਵਿੱਚ ਸੋਨਾਲੀ ਦੀ ਮੌਤ ਹੋ ਜਾਂਦੀ ਆ। ਪਰ ਚਾਲੀ ਦਿਨ ਤੱਕ ਉਸ ਦੇ ਸਹੁਰੇ ਪਰਿਵਾਰ ਨੇ ਇੱਕ ਦਿਨ ਵੀ ਹਸਪੀਟਲ ਦੇ ਵਿੱਚ ਜਾ ਕੇ ਨੂੰਹ ਦੀ ਸੁੱਧ ਨਹੀਂ ਲੈਤੀ ਕਿ ਉਹ ਕਿਸ ਤਰੀਕੇ ਨਾਲ ਆ ਤੇ ਕਿਸ ਹਾਲਾਤ ਦੇ ਵਿੱਚ। ਤੇ ਉਹਦੇ ਪਿਤਾ ਵੱਲੋਂ ਲਗਭਗ ਪੈਂਤੀ ਲੱਖ ਰੁਪਏ ਹਸਪੀਟਲ ਦੇ ਵਿੱਚ ਆਪਦੀ ਬੇਟੀ ਨੂੰ ਬਚਾਉਣ ਤੇ ਲਾਤੇ, ਪਰ ਉਹ ਫਿਰ ਵੀ ਬਚ ਨਹੀਂ ਪਾਈ। ਤੇ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਖਿਲਾਫ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ, ਪਰ ਹਾਲੇ ਤੱਕ ਸਹੁਰੇ ਪਰਿਵਾਰ 'ਚ ਪੁਲਿਸ ਵੱਲੋਂ ਕਿਸੇ ਨੂੰ ਵੀ ਅਰੈਸਟ ਨਹੀਂ ਕੀਤਾ ਗਿਆ ਤੇ ਉਹ ਹਾਲੇ ਵੀ ਫਰਾਰ ਨੇ। ਦੂਸਰੇ ਪਾਸੇ ਸੋਨਾਲੀ ਦੇ ਪਿਤਾ ਹਾਰਟ ਦੇ ਮਰੀਜ਼ ਸੀ ਤੇ ਇਸੇ ਕਰਕੇ ਸੋਨਾਲੀ ਵੱਲੋਂ ਇਹ ਗੱਲ ਕਿ ਉਸਦੇ ਪਰਿਵਾਰ ਵਾਲੇ ਉਸ ਨੂੰ ਦਹੇਜ ਦੇ ਲਈ ਟੌਰਚਰ ਕਰ ਰਹੇ ਨੇ, ਸੋਨਾਲੀ ਨੇ ਆਪਦੇ ਪਿਤਾ, ਭਰਾ ਜਾਂ ਮਾਂ ਨੂੰ ਕੁਝ ਵੀ ਨਹੀਂ ਦੱਸਿਆ, ਸਿਵਾਏ ਭਰਾ ਨੂੰ ਥੋੜੀਆਂ ਬਹੁਤੀਆਂ ਗੱਲਾਂ ਦੱਸਣ ਤੋਂ, ਤਾਂ ਕਿ ਉਹਦੇ ਪਿਤਾ ਨੂੰ ਕੁਝ ਹੋ ਨਾ ਜਾਵੇ, ਤੇ ਹਮੇਸ਼ਾ ਖੁਦ ਹੀ ਉਸ ਘਰ ਦੇ ਵਿੱਚ ਰਹਿ ਕੇ ਟੌਰਚਰ ਸਹਿੰਦੀ ਰਹੀ। ਹੁਣ ਕੁਝ ਤਸਵੀਰਾਂ ਦੇਖੋ ਜੋ ਕਿ ਉਸ ਵੱਲੋਂ ਆਪਣੇ ਭਰਾ ਨੂੰ ਭੇਜੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ ਉਹਦੇ ਹੱਥਾਂ ਉੱਪਰ ਮੱਚਣ ਦੇ ਨਿਸ਼ਾਨ ਨੇ, ਜਿਸ 'ਚ ਉਸ ਉੱਪਰ ਚਿਮਟੇ ਗਰਮ ਕਰਕੇ ਲਗਾਏ ਗਏ ਨੇ। ਮਤਲਬ ਸ਼ੁਰੂ ਤੋਂ ਹੀ ਉਸ ਕੁੜੀ ਨਾਲ ਧੱਕਾ ਕੀਤਾ ਜਾ ਰਿਹਾ ਸੀ ਤੇ ਇਹੀ ਟੌਰਚਰ ਸਹਿੰਦੇ ਹੋਏ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਹੁਣ ਇੱਕ ਤਰਫ ਤਾਂ ਮਾਂ-ਬਾਪ ਦੀ ਬੇਟੀ ਮਰ ਗਈ, ਪਰ ਦੂਸਰੇ ਪਾਸੇ ਪੁਲਿਸ ਵੱਲੋਂ ਵੀ ਕੋਈ ਠੋਸ ਕਦਮ ਨਹੀਂ ਚੁੱਕਿਆ ਜਾ ਰਿਹਾ। ਤੇ ਪਰਿਵਾਰ ਦਾ ਕਹਿਣਾ ਕਿ ਉਹਨਾਂ ਨੇ ਪੈਂਤੀ ਲੱਖ ਰੁਪਏ ਬੇਟੀ ਦੇ ਇਲਾਜ ਤੇ ਲਾਤੇ ਤੇ ਹੁਣ ਉਹਨਾਂ ਕੋਲ ਪੁਲਿਸ ਨੂੰ ਦੇਣ ਦੇ ਲਈ ਵੀ ਕੁਝ ਨਹੀਂ ਆ ਤੇ ਪੁਲਿਸ ਉਹਨਾਂ ਦੀ ਮਦਦ ਵੀ ਨਹੀਂ ਕਰ ਰਹੀ ਤੇ ਨਾ ਹੀ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਗ੍ਰਿਫਤਾਰੀ ਹੋਈ ਆ। ਤੇ ਪਰਿਵਾਰ ਵੱਲੋਂ ਮੀਡੀਆ ਦੇ ਸਾਹਮਣੇ ਆ ਕੇ ਜਿਹੜੀ ਉਹ ਪੂਰੀ ਕਹਾਣੀ ਦੱਸੀ ਗਈ ਆ, ਜਾਣੀ ਕਿ ਇੱਕ ਹੋਰ ਧੀ ਦਾਜ ਦੀ ਬਲੀ ਚੜ ਗਈ। ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।